ਐਨ ਓ ਸੀ ਨਾ ਮਿਲਣ ਤੇ ਲੋਕਾਂ ਦੇ ਹੱਕ ਵਿੱਚ ਆਏ ਨੋਨੀ ਮਾਨ, ਦਫ਼ਤਰ ਬੈਠ ਕੇ ਉਮੀਦਵਾਰਾਂ ਨੂੰ ਦਿਵਾਏ ਲੋੜੀਂਦੇ ਕਾਗਜ਼ਾਤ।
ਤੁਹਾਡੇ ਅੱਜ
ਸੈਕਟਰੀ ਹੋਣ ਦਿੱਤੇ ਫਿਰ ਤੱਕ ਪਾਏ।
ਨਹੀਂ, ਫਿਰ ਤੁਸੀਂ ਉਹਨਾਂ ਦੇ ਖਿਲਾਫ ਜਾਂ ਵਿਭਾਗੀ ਕਾਰਵਾਈ ਕਰੋ, ਲਿਖ ਕੇ ਦਿਓ ਚੋਣ ਕਮਿਸ਼ਨ ਨੂੰ।
ਮੈਂ ਜਦੋਂ ਕਿਹਾ ਕਿ ਮੈਂ ਕੰਮ ਤੇ ਗਿਆ।
ਨਹੀਂ, ਕਿਹੜੇ ਕੰਮ 'ਚ ਮੈਡਮ? ਚੋਣ ਕਮਿਸ਼ਨ ਨੇ ਹਦਾਇਤਾਂ ਤਾਂ ਇਹ ਕੀਤੀਆਂ ਵੀ ਸਾਰਿਆਂ ਨੇ ਦਫ਼ਤਰ 'ਚ ਹਾਜ਼ਰ ਰਹਿਣਾ ਹੈ। ਇਸ ਤੋਂ ਇਲਾਵਾ ਹੋਰ ਕਿਹੜਾ ਕੰਮ ਹੈਗਾ ਸੈਕਟਰੀ
ਮੈਂ ਸਾਬਕਾ ਸਰਪੰਚ ਜੋਗਿੰਦਰ ਸਿੰਘ ਬਿੱਟੂ ਦੀ ਮੈਂ।
ਸੂਚੀਆਂ ਕਈ ਗਲਤ ਆ ਗਈਆਂ, ਹੋ ਗਿਆ ਇਸ ਲਈ ਕੋਈ।
ਇਹ ਸਾਰੇ 14 14 ਚਲੇ ਗਏ, ਇੱਕ ਦੀ ਡਿਊਟੀ ਲਾ ਦੇਣੀ ਤੁਸੀਂ। ਤੁਹਾਨੂੰ ਪਤਾ ਵੀ ਇੱਥੇ ਲੋਕਾਂ ਦਾ ਰਸ਼ ਹੈ ਤੇ ਉਹ ਲੋਕੀ ਕਿੱਧਰ ਜਾਣਗੇ ਸਾਰੇ?
ਮੈਡਮ, ਜਿਹੜੀ ਡਿਊਟੀ ਲਾਈ ਹੈ ਤੁਸੀਂ, ਉਹਨਾਂ ਦੀਆਂ ਵੋਟਰ ਸੂਚੀਆਂ ਸਹੀ ਕਰਾਉਣਾ ਸਾਨੂੰ ਉਹ ਦੇ
ਕਰਵਾ ਦਿੰਨੀ ਮੈਂ।
ਮੈਡਮ, ਜਿਹੜੀ ਡਿਊਟੀ ਲਾਈ ਹੈ, ਵੋਟਰ ਸੂਚੀਆਂ ਸਹੀ।
ਇਹ ਮੈਡਮ, ਇਹ ਜਿਹੜੇ ਸੈਕਟਰੀ ਨੇ ਤੁਸੀਂ ਭੇਜੇ ਨੇ ਸਾਰੇ ਬਾਹਰ? ਮੈਡਮ, ਇੱਧਰ ਦੇਖੋ, ਸੈਕਟਰੀ ਤੁਸੀਂ ਭੇਜੇ ਨੇ ਅੱਜ?
ਨਹੀਂ, ਜਿਹੜੇ ਵੋਟਰ ਸੂਚੀਆਂ ਤਾਂ ਆਪੇ ਠੀਕ ਕਰਾਉਂਦੇ, ਮੈਂ ਕਿਸੇ ਨੂੰ ਕੁਛ ਨਹੀਂ
ਨਹੀਂ, ਤੁਹਾਡੀ ਕੀ ਰਿਸਪੌਂਸਿਬਿਲਿਟੀ ਸੀ ਸੀਟ ਤੇ ਫਿਰ?
ਗਲਤੀ ਤਾਂ ਮੈਂ ਆਪ ਨਿਭਾਈ ਨਹੀਂ।
ਨਹੀਂ, ਤੁਸੀਂ ਤਾਂ ਬੈਠੇ ਜੇ।
ਚਲੋ ਵੀ ਆਇਓ, ਗੇਟ ਤੇ ਬੈਠਦੇ ਆਪਾਂ। ਆਇਓ, ਕਿਸੇ ਨੇ ਲੰਗਰ ਦੇਣਾ ਹੈ।
ਕੋਈ ਨਹੀਂ, ਆਰਾਮ ਨਾਲ ਆ ਜਾਓ ਜੀ।
ਕਿਉਂ ਬਾਈ ਜੀ, ਵੀ ਸ਼ਿਕਾਇਤ ਕਰ ਦਿਓ ਤੁਸੀਂ ਉਹਨਾਂ ਦੀ, ਜਿਹੜੇ ਜਿਹੜੇ ਨਹੀਂ ਹਾਜ਼ਰ ਨਹੀਂ ਜੀ। ਮੈਡਮ, ਉਹਨਾਂ ਨੂੰ ਦੱਸ ਦਿਓ ਉਹਨਾਂ ਨੇ ਤੁਹਾਡੀ ਸ਼ਿਕਾਇਤ ਹੋ ਜਾਣੀ ਜੇ, ਫਿਰ ਨਾ ਆਖਿਆ ਜੇ ਵੀ ਅਸੀਂ ਮਜਬੂਰ ਹੋ ਜਾਣਾ।
ਤੁਸੀਂ 10 ਮਿੰਟਾਂ ਦਾ ਟਾਈਮ।
ਜਸਮੇਲ ਜੀ, ਬੜਾ ਕਹਿ ਦਿਓ ਨਾ ਸੈਕਟਰੀ ਨੂੰ ਅੱਗੇ, ਭਾਈ ਤੁਹਾਡੀ ਹੁਣ ਸ਼ਿਕਾਇਤ ਹੋ ਜਾਣੀ।
ਪਿਆਗਾ ਧਰਨੇ ਤੇ ਆਪਣਾ ਸੈਕਟਰੀ ਕਿਹੜਾ? ਜਿਹੜਾ ਮੈਡਮ ਦੇ ਸੈਕਟਰੀ ਧਰਨੇ ਤੇ ਪਹੁੰਚਿਆ, ਉਹ ਫੋਨ ਹੀ ਨਹੀਂ ਚੱਕਦਾ।
ਕਿਹੜਾ ਹੈ?
ਪਤਾ ਨਹੀਂ ਕਿਹੜਾ ਹੈ।
ਤੁਹਾਡਾ ਨਹੀਂ ਫੋਨ ਚੱਕਣਾ ਉਹਨਾਂ ਨੇ ਭਾਜੀ, ਇੱਧਰ ਫੋਨ ਚੱਕਣਾ ਨਹੀਂ, ਮੁਲਾਜ਼ਮ ਤੁਹਾਡਾ ਚੱਕਣਾ।
ਉਹ ਕਰਾਉਣ ਗੱਲ ਆਪਾਂ ਧਰਨੇ ਤੇ ਲਗਾ ਦਿੰਦੇ।
ਤਰਸੇਮ ਕਰਾ ਰਿਹਾ ਸਾਡੇ ਨਪੂਰਕ ਨਹੀਂ ਆਏ ਕਰੂਰ ਸਾਹਿਬ।
ਬਹੁਤ
ਬਲਾਕ ਮਮਦੋਟ ਦੇ ਵਿੱਚ ਕੱਲ੍ਹ ਵੀ ਧਰਨਾ ਦਿੱਤਾ ਗਿਆ ਸੀ, ਜਿੱਥੇ ਮੈਡਮ ਬੀਡੀਪੀਓ ਨੇ ਵਿਸ਼ਵਾਸ ਦਿਵਾਇਆ ਵੀ ਕੱਲ੍ਹ ਨੂੰ ਤੁਹਾਨੂੰ ਜਿਹੜੇ ਨੇ ਚੁੱਲ੍ਹਾ ਟੈਕਸ ਪਲੱਸ ਨਿਊ ਡਿਊ ਸਰਟੀਫਿਕੇਟ ਮਿਲਣਗੇ। ਅੱਜ ਵੇਖੋ ਦੁਬਾਰਾ ਫਿਰ 1 ਵੱਜ ਗਿਆ, ਅਜੇ ਤੱਕ ਕੋਈ ਸੈਕਟਰੀ ਇੱਥੇ ਹਾਜ਼ਰ ਨਹੀਂ। ਜਿਹਨੂੰ ਕੋਈ ਫੋਨ ਕਰਦੇ ਆ, ਉਹ ਫੋਨ ਚੁੱਕਣ ਨੂੰ ਤਿਆਰ ਨਹੀਂ। ਹੁਣ ਮੈਡਮ ਨੇ ਫੋਨ ਕੀਤੇ ਨੇ, ਉਹ ਆਖਦੇ ਨੇ ਵੀ 10 ਮਿੰਟ ਚ ਆ ਗਏ, 5 ਮਿੰਟ ਚ ਆ ਗਏ। ਅਸੀਂ 1 ਵਜੇ ਤੱਕ ਵੇਟ ਕਰਾਂਗੇ, ਨਹੀਂ ਤਾਂ ਫਿਰ ਮੈਡਮ ਨੂੰ ਕਵਾਂਗੇ ਇਹਨਾਂ ਦੇ ਵਿਰੁੱਧ ਚੋਣ ਕਮਿਸ਼ਨ ਨੂੰ ਲਿਖਿਆ ਜਾਏ। ਸਾਡੀ ਇਹੀ ਬੇਨਤੀ ਵੀ ਜੇ ਮੈਡਮ ਜਾਂ ਸਾਨੂੰ ਚੁੱਲ੍ਹਾ ਟੈਕਸ ਔਰ ਨਿਊ ਡਿਊ ਸਰਟੀਫਿਕੇਟ ਲੈ ਦੇਣ ਜਾਂ ਚੋਣ ਕਮਿਸ਼ਨ ਨੂੰ ਇਹਨਾਂ ਦੀ ਰਿਪੋਰਟ ਕਰ ਦੇਣ ਵੀ ਇਹ ਗੈਰ ਹਾਜ਼ਰ ਨੇ, ਤੇ ਇਹ ਪਬਲਿਕ ਜਿਹੜੀ ਇਹ ਖਰਾਬ ਨਾ ਹੋਵੇ। ਔਰ ਸਰਕਾਰ ਦੀ ਜਿਹੜੀ ਨੀਤੀ ਹੈ, ਉਹਦੇ ਤੋਂ ਲੋਕ ਭਲੀ ਭਾਂਤ ਜਾਣੂ ਹੋ ਗਏ ਨੇ, ਜਿਹੜੇ ਆਂਦੇ ਸੀ ਇਮਾਨਦਾਰੀ ਦਾ।
ਇਹ ਸਰਕਾਰ ਤਾਂ ਕਹਿੰਦੀ ਬੜੇ ਪੂਰੇ ਪਾਰਦਰਸ਼ੀ ਤਰੀਕੇ ਨਾਲ ਜਿਹੜੇ ਇਲੈਕਸ਼ਨ ਕਰਾਏ ਜਾਣਗੇ, ਕੀ?
ਜੇ ਤਾਂ ਆਹ ਪਾਰਦਰਸ਼ੀ ਏ ਆ ਜਿਹੜੀ ਤੁਸੀਂ ਵੇਖ ਰਹੇ ਜੇ, ਫਿਰ ਤਾਂ ਇਹ ਸਨਮਾਨਿਤ ਯੋਗ ਨੇ, ਇਹਨਾਂ ਨੂੰ ਸਨਮਾਨ ਕਰਨਾ ਚਾਹੀਦਾ ਵੀ ਜਿਨ੍ਹਾਂ ਨੂੰ ਅੱਜ 5 ਦਿਨ ਹੋ ਗਏ ਲੋਕਾਂ ਨੂੰ ਖੱਜਲ ਖਰਾਬ ਹੁੰਦਿਆਂ ਨੂੰ। ਇੱਕ ਕੀ ਇਹ ਚੁੱਲ੍ਹਾ ਟੈਕਸ ਦੀ ਰਸੀਦ ਦੇਣੀ ਹੈ, ਇੱਕ ਨਿਊ ਡਿਊ ਸਰਟੀਫਿਕੇਟ ਦੇਣਾ ਹੈ। ਦੋ ਕਾਗਜ਼ਾਂ ਦੇ ਪਿੱਛੇ ਇਹ ਲੋਕ ਖੱਜਲ ਖਰਾਬ ਹੋ ਰਹੇ ਨੇ। ਫਿਰ ਇਹ ਉਹਨਾਂ ਨੂੰ ਦੇ ਰਹੇ ਨੇ ਆਪਦੇ ਬੰਦਿਆਂ ਨੂੰ, ਉਹ ਆਉਂਦੇ ਨੇ ਸਾਈਨ ਕਰਾ ਕੇ ਲੈ ਜਾਂਦੇ ਨੇ, ਆਉਂਦੇ ਨੇ ਸਾਈਨ ਕਰਾ ਕੇ ਲੈ, ਕੋਈ ਟਾਇਲ ਫੈਕਟਰੀ ਤੇ ਬੈਠਾ, ਕੋਈ ਕਿਸੇ ਦੁਕਾਨ ਤੇ ਬੈਠਾ, ਕੋਈ ਸੈਕਟਰੀ ਕਿਤੇ ਬੈਠਾ।
ਇਹ ਸਰਕਾਰ ਡਰੀ ਬੈਠੀ ਫਿਰ ਇਸ ਦਾ ਕਹਿਣ ਦਾ ਭਾਵ?
ਇਹਨਾਂ ਬਿਠਾਏ ਆਪ ਹੋਏ ਨੇ। ਸਰਕਾਰ ਜੇ ਪਾਰਦਰਸ਼ੀ ਨਾਲ ਇਲੈਕਸ਼ਨ ਕਰਾਵੇ, ਜੇ ਇੱਕ ਵੀ ਸਰਪੰਚ ਇਹਨਾਂ ਦਾ ਬਣ ਜੇ ਤਾਂ ਤੁਸੀਂ ਮੈਨੂੰ ਕਹਿ ਦਿਆ। ਇਹ 50 50 ਜਿਨ੍ਹਾਂ ਦੇ ਮਗਰ ਵੋਟਾਂ ਨੇ ਉਹਨਾਂ ਨੂੰ ਬਣਾ ਰਹੇ ਪੈਸੇ ਲੈ ਕੇ, ਸਹੀ ਇਹ ਹੋ ਰਿਹਾ ਹੈ। ਕਿਉਂਕਿ ਥੱਲੇ ਗਰਾਊਂਡ ਲੈਵਲ ਤੇ ਇਹਨਾਂ ਦੇ ਨਾਲ ਲੋਕ ਨਹੀਂ ਰਹਿ ਗਏ। ਤੁਸੀਂ ਕਿਸੇ ਪਿੰਡ ਦਾ ਜਾ ਕੇ ਵੇਖ ਲਓ।
ਨਹੀਂ ਨਹੀਂ, 15 ਸੈਕਟਰੀ ਹੈ ਤੇ 14 ਗੈਰ ਹਾਜ਼ਰ ਹੈ 15 ਦੇ ਵਿੱਚੋਂ। ਅਜੇ ਤੱਕ ਇੱਕ ਬੈਠਾ ਦਿਲਬਾਗ ਸਿੰਘ, ਜਿਹਦੇ ਕੋਲੇ ਪਿੰਡ ਕੋਈ ਨਹੀਂਗਾ 15 ਚੋਂ। ਉਹਦੇ ਕੋਲੇ ਪਿੰਡ ਦਾ ਚਾਰਜ ਕਿਸੇ ਦਾ ਨਹੀਂਗਾ ਤੇ 14 ਜਿਨ੍ਹਾਂ ਕੋਲੇ ਚਾਰਜ ਹੈ ਸਾਰੇ ਗੈਰ ਹਾਜ਼ਰ ਹੈ। ਦਿਲਬਾਗ ਸਿੰਘ ਇਕੱਲਾ ਬੈਠਾ ਇੱਥੇ। ਸਾਨੂੰ ਮਜਬੂਰ ਨਾ ਕਰੋ ਵੀ ਸਾਰਾ ਜ਼ਿਲ੍ਹਾ ਜਾਮ ਕਰਕੇ ਅਸੀਂ ਮੈਂ ਤਾਂ ਉਹ ਦਿਲਬਾਗ ਸਿੰਘ ਬੈਠਾ ਇਕੱਲਾ। ਨਹੀਂ, ਅਸੀਂ ਸਾਰਾ ਜ਼ਿਲ੍ਹਾ ਜਾਮ ਕਰਾਂਗੇ ਅੱਗੇ ਵਾਂਗੂ ਸਤਲੁਜ ਤੋਂ ਪੁਲ ਤੋਂ ਲਾ ਕੇ ਤੇ ਚਾਰ ਚਪੇੜਾ ਸੀ।
ਆ ਬਾਈ ਆਪਣੀ ਖੈਰ ਏ।
ਮਾੜੀ ਗੱਲ ਆ। ਤੁਸੀਂ ਇਹ ਸਵਾਲ ਕਰਦੇ, ਤੁਸੀਂ ਕਿਉਂ ਬੈਠੇ ਹੋ?
ਤੇ ਫਿਰ ਜਿਨ੍ਹਾਂ ਨੇ ਕੰਮ ਕਰਨਾ ਉਹਨਾਂ ਨੂੰ ਬੁਲਾਓ ਨਾ ਇੱਥੇ। ਜ਼ਿਲ੍ਹਾ ਚੋਣ ਕਮਿਸ਼ਨਰ ਨਾਲ ਗੱਲ ਕਰੋ ਵੀ ਇੱਥੇ ਇੰਨਾ ਰਸ਼।